ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਨੇ ਜੀ ਗੋਡਿਆਂ ਲਈ ਤੇਲ ਬਣਾਉਣਾ। ਇਹ ਵੀ ਸੇਮ ਉਹੀ ਆ ਵੀ ਗੋਡੇ ਮੋਢੇ ਜਿੱਥੇ ਵੀ ਤੁਹਾਡੇ ਪੇਨ ਹੁੰਦੀ ਆ, ਤੁਸੀਂ ਇਹਦੀ ਮਸਾਜ ਕਰ ਲਓ ਤੇ ਉਹਦੇ ਨਾਲ ਕਾਫੀ ਫਰਕ ਪੈ ਜਾਂਦਾ। ਇਹ ਸਾਨੂੰ ਹਜ਼ੂਰ ਸਾਹਿਬ ਦਿੱਲੀ ਤੋਂ ਭੈਣ ਜੀ ਮਿਲੇ ਸੀਗੇ, ਉਹਨਾਂ ਦੇ ਗੋਡੇ ਕਾਫੀ ਦਰਦ ਕਰਦੇ ਨੇ। ਉਹ ਕਹਿੰਦੇ ਸੀ ਵੀ ਮੈਨੂੰ ਜ਼ਰੂਰ ਦੱਸਿਓ। ਮੈਂ ਵੈਸੇ ਤੇਲ ਇਹ ਘਰੇ ਆਮ ਹੀ ਬਣਾ ਕੇ ਰੱਖਦੀ ਆ, ਕਿਉਂਕਿ ਤੁਹਾਡੇ ਅੰਕਲ ਜੀ ਦੇ ਤੇ ਮੇਰਾ ਗੋਡਾ ਵੀ ਬਹੁਤ ਦਰਦ ਕਰਦਾ, ਤੇ ਹਫਤਾ ਵੀ ਜਦੋਂ ਤੁਸੀਂ ਮਿਲੋਗੇ ਤੁਹਾਨੂੰ ਆਪੇ ਪਤਾ ਲੱਗ ਜਾਂਦਾ, ਪੇਨ ਹਟ ਜਾਂਦੀ ਆ ਬਿਲਕੁਲ ਹੀ। ਤੇ ਇਸ ਕਰਕੇ ਮੈਂ ਉਹ ਭੈਣ ਜੀ ਕਹਿੰਦੇ ਮੇਰੇ ਗੋਡੇ ਬਹੁਤ ਦੁਖਦੇ ਨੇ, ਸਾਨੂੰ ਵੀਰ ਜੀ ਕਹਿੰਦੇ ਤੁਸੀਂ ਉੱਪਰ ਜਾ ਕੇ ਮਿਲ ਕੇ ਆਓ। ਵੀਰ ਜੀ ਸਾਡੇ ਕੋਲ ਦੋ ਤਿੰਨ ਵਾਰੀ ਆਏ ਵੀ ਤੁਸੀਂ ਚਲੇ ਨਾ ਜਾਇਓ, ਜ਼ਰੂਰ ਮਿਲ ਕੇ ਆਇਓ ਮੇਰੀ ਮਿਸਿਜ ਨੂੰ। ਤੇ ਫਿਰ ਅਸੀਂ ਮਿਲੇ ਉੱਥੇ, ਬੱਚੇ ਵੀ ਸਾਨੂੰ ਮਿਲੇ, ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਉਹਨਾਂ ਨੇ ਸਾਨੂੰ, ਬਹੁਤ ਪਿਆਰੇ ਬੱਚੇ ਸੀਗੇ। ਤੇ ਹੁਣ ਦੇਖਦੇ ਹਾਂ ਕਦੋਂ ਮਿਲਦੇ ਆ। ਸਾਨੂੰ ਸਪੈਸ਼ਲ ਸੁਨੇਹਾ ਦੇ ਕੇ ਗਏ ਨੇ ਵੀ ਜਦੋਂ ਵੀ ਤੁਸੀਂ ਦਿੱਲੀ ਆਏ ਹੋ ਤਾਂ ਸਾਨੂੰ ਜ਼ਰੂਰ ਮਿਲ ਕੇ ਆਇਓ। ਭੈਣ ਜੀ ਕਹਿੰਦੇ ਸੀ ਮੈਨੂੰ ਰੈਸਪੀ ਦੱਸ ਦਿਓ, ਕਿਉਂਕਿ ਪਹਿਲਾਂ ਹੀ ਵੀਡੀਓ ਪਾਈ ਨਹੀਂ, ਮੈਂ ਕਿਹਾ ਚਲੋ ਹੋਰ ਕਿਸੇ ਦਾ ਫਾਇਦਾ ਵੀ ਹੋ ਜਾਊਗਾ, ਤੇ ਆਪਾਂ ਸਾਰੀ ਪੂਰੀ ਵਿਧੀ ਤੁਹਾਨੂੰ ਤੇਲ ਬਣਾਉਣ ਦੀ ਦੱਸ ਦਿੰਨੇ ਆ। ਤੇ ਜੀ ਬਸ ਮੇਨ ਇਹਦੀਆਂ ਚਾਰ ਪੰਜ ਹੀ ਚੀਜ਼ਾਂ ਨੇ, ਇਹ ਵੀ ਸਾਰੀਆਂ ਜਿਵੇਂ ਬੈ ਤੋਂ ਹੁੰਦੀਆਂ ਨੇ ਉਹੀ ਸਾਰੀਆਂ ਚੀਜ਼ਾਂ ਨੇ। ਤੇ ਤੇਲ ਆਪਾਂ ਨੇ ਲਿਆ ਤਿਲਾਂ ਦਾ, ਹੂੰ ਦੇਖ ਲਓ ਕੀ ਹੁੰਦਾ ਇਹ।
ਸਸਮੇ ਆਇਲ।
ਤੇ ਆਪਾਂ ਨੇ ਤਿਲਾਂ ਦਾ ਤੇਲ ਲੈਣਾ ਤੇ ਦੋ ਚਮਚ ਲੈਣੇ ਨੇ ਆਪਾਂ ਨੇ ਅਜਵਾਇਣ ਦੇ, ਦੋ ਹੀ ਚਮਚ ਲੈਣੇ ਨੇ ਮੇਥਿਆਂ ਦੇ, ਤੇ ਲਸਣ ਲੈ ਲਓ ਤੁਸੀਂ ਜਿੰਨਾ ਵੀ ਪਾਉਣਾ, ਜਿੰਨਾ ਵੱਧ ਪਾਓਗੇ ਓਨਾ ਜ਼ਿਆਦਾ ਵਧੀਆ ਰਹਿੰਦਾ। ਤੇ ਆਪਣਾ ਤੇਲ ਹੈਗਾ ਪਾਈਆ। ਤੇ ਇਹ ਜੈਫਲ ਆ, ਇਹ ਜੈਫਲ ਹੁੰਦਾ ਜਿਹੜਾ ਹੈਡ ਵਰਗਾ ਹੁੰਦਾ ਬਿਲਕੁਲ। ਤੇ ਇਹ ਤੁਸੀਂ ਇੱਕੋ ਹੀ ਲੈਣਾ ਪਾਈਆ ਤੇਲ ਦੇ ਵਿੱਚ, ਕਿਉਂਕਿ ਇਹਦੀ ਤਸੀਰ ਬਹੁਤ ਜ਼ਿਆਦਾ ਗਰਮ ਹੁੰਦੀ ਆ। ਤੇ ਇਹਨੂੰ ਆਪਾਂ ਨੇ ਕੁੱਟ ਦੇਣਾ ਬਿਲਕੁਲ ਬਰੀਕ ਬਰੀਕ। ਡੈਡੀ ਬੋਲੇ ਨਹੀਂ, ਡੈਡੀ ਕਹਿੰਦੇ ਨੇ ਸ਼ੈਲਫ ਗਿਰ ਜੂਗੀ।
ਇੱਕ ਸਲਾਹ ਸੀਗੀ
ਹੂੰ
ਵੀ ਜੇ ਇੰਨੀ ਮਿਹਨਤ ਨਹੀਂ ਕਰ ਸਕਦੇ ਹੈਗੇ ਜਾਂ ਪ੍ਰਬੰਧ ਨਹੀਂ ਹੈਗਾ, ਉਹ ਕੱਲਾ ਜਿਹੜਾ ਤਿਲਾਂ ਦਾ ਤੇਲ ਆ ਉਹ ਵੀ ਯੂਜ਼ ਕਰ ਲਿਓ। ਮਤਲਬ ਉਹ ਅਸਰ ਕਰੂਗਾ ਪਰ ਇਹਦੇ ਨਾਲੋਂ ਘੱਟ ਕਰੂਗਾ।
ਹਾਂ, ਇਹ ਵੀ ਤੁਸੀਂ ਅਸਰ ਕਰੂਗਾ। ਇਹ ਜੇ ਇੰਨਾ ਨਹੀਂ ਵੀ ਕੁਝ ਪਾਉਣਾ ਹੈਗਾ, ਤੁਸੀਂ ਇਕੱਲਾ ਲਸਣ ਕੱਢ ਕੇ, ਲਸਣ ਮੇਥੇ ਅਜਵਾਇਣ ਆਪਣੇ ਘਰਾਂ ਦੇ ਵਿੱਚ ਆਮ ਸਾਰਾ ਕੁਝ ਹੁੰਦਾ ਹੀ ਆ।
ਹਾਂਜੀ। ਨਹੀਂ, ਕਈ ਵਾਰ ਮਤਲਬ ਵੀ ਐਮਰਜੈਂਸੀ ਬੰਦੇ ਨੂੰ ਜ਼ਰੂਰਤ ਹੁੰਦੀ ਤਾਂ।
ਹਾਂ, ਐਮਰਜੈਂਸੀ ਹੋਵੇ। ਤੇ ਇਹਨੂੰ ਆਪਾਂ ਨੇ ਹੁਣ ਇਹਦੇ ਵਿੱਚ ਪਾ ਦੇਣਾ ਕੜਾਹੀ ਵਿੱਚ। ਗੈਸ ਆਪਣਾ ਚੱਲ ਰਿਹਾ।
ਤੇ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਵੈਦਾਂ ਦੀ ਦੁਕਾਨ ਤੋਂ ਜਾਂ ਪੰਸਾਰੀ ਦੀ ਜੋ ਮਿਲ ਜਾਣਗੀਆਂ, ਕਰਿਆਨਾ ਸਟੋਰਾਂ ਤੋਂ ਨਾਰਮਲੀ ਮਿਲ ਸਕਦੀਆਂ ਨੇ।
ਹਾਂ ਹਾਂ, ਕਰਿਆਨਾ ਸਟੋਰ ਤੋਂ ਆਰਾਮ ਨਾਲ ਮਿਲ ਜਾਣਾ ਜਾਇਫਲ ਤਾਂ। ਤੇ ਹੁਣ ਆਪਾਂ ਨੇ ਇਹਦੀਆਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਮਿਕਸ ਕਰ ਦੇਣੀਆਂ ਨੇ। ਤੇ ਲਸਣ ਭਾਵੇਂ ਤੁਸੀਂ ਕੱਟ ਕੇ ਪਾ ਦਿਓ, ਕੁੱਟ ਕੇ ਪਾ ਦਿਓ, ਜਿੱਦਾਂ ਮਰਜ਼ੀ ਪਾ ਦਿਓ, ਪਰ ਸਾਬਤਾ ਪਾਓ। ਤੇ ਹੌਲੀ ਹੌਲੀ ਜਦੋਂ ਇਹ ਸਿਮ ਦੇ ਉੱਤੇ ਰਿੱਝਦਾ ਤਾਂ ਜਿਹੜਾ ਇਹਦਾ ਪੂਰਾ ਅਸਰ ਹੁੰਦਾ ਤੇ ਤੇਲ ਦੇ ਵਿੱਚ ਚਲੇ ਜਾਂਦਾ। ਤੇ ਇਹ ਜੀ ਜਾਇਫਲ, ਇਹਨੂੰ ਵੀ ਪਾ ਦਿੰਨੇ ਆ।
ਕਿਉਂਕਿ ਜਦੋਂ ਇਹਨੇ ਰਿੱਝਦੇ ਰਹਿਣਾ, ਇਹਦੀ ਖੁਸ਼ਬੂ ਸਾਰੇ ਘਰ 'ਚ ਫੈਲ ਜਾਣੀ ਹੈ। ਇਸ ਕਰਕੇ ਆਪਣਾ ਗੈਸ ਬਾਹਰ ਪਿਆ ਤੇ ਆਪਾਂ ਇਹਨੂੰ ਚੱਕ ਕੇ ਬਾਹਰ ਰੱਖਿਆ ਹੁੰਦੇ ਆ ਤੇ ਇਹ ਰਿੱਝਦਾ ਰਹੂਗਾ। ਤੇ ਫਿਰ ਆਪਾਂ ਤੁਹਾਨੂੰ ਬਾਅਦ 'ਚ ਜਦੋਂ ਇਹ ਬਣ ਗਿਆ, ਠੰਡਾ ਹੋ ਗਿਆ, ਪੁਣਾਂਗੇ ਤੇ ਫਿਰ ਆਪਾਂ ਦੱਸਾਂਗੇ ਤੁਹਾਨੂੰ ਵੀ ਇਹਦੀ ਮਸਾਜ ਕਿੱਦਾਂ ਕਰਨੀ ਹੈ।
ਕੀ ਹੋਇਆ ਜੀ?
ਪੁੱਤਰਾ, ਜਦ ਹੁਣ ਲਾਈਟ ਆਈ ਆ, ਸਵੇਰੇ ਵੀ ਘੱਟ ਸੀਗਾ ਤੇ ਹੁਣ ਵੀ ਬਹੁਤ ਬੜਾ ਘੱਟ ਸੀਗਾ। ਜਦ ਲਾਈਟ ਆਉਂਦੀ ਹੁੰਦੀ ਸੀਗੀ, ਅੰਦਰਲੇ ਘਰ ਸਾਡੇ ਪਿਤਾ ਜੀ ਨੇ ਕਹਿਣਾ ਉਹ ਸ਼ੇਰ ਦੀ ਪੁੱਤਰੀ ਆ ਗਈ। ਬ- ਕਾਫੀ ਇਹਦੇ ਨਾਂ ਰੱਖੇ ਹੋਏ ਸੀਗੇ ਉਹਨਾਂ ਨੇ। ਖੁਸ਼ ਹੋਣਾ, ਤਾੜੀ ਮਾਰਨੀ। ਜਦ ਤਾਂ ਟਾਰਚਾਂ ਵੀ ਘੱਟ ਸਾਡੇ ਕੋਲ ਹੁੰਦੀਆਂ ਸੀਗੀਆਂ, ਦੀਪ ਇਹ ਮਾਚਿਸ ਜਾਂ ਜਿਹੜਾ ਦੀਵਾਲੀ ਦਾ ਬਚਿਆ ਹੋਇਆ ਮੋਮ ਮਾਮਾ ਉਹਦਾ ਦੀਵਾ ਬਣਾਇਆ ਹੁੰਦਾ ਸੀਗਾ। ਤੇ ਉਹਨਾਂ ਨੇ ਕਹਿਣਾ ਸ਼ੇਰ ਦੀ ਪੁੱਤਰੀ ਆ ਗਈ, ਸ਼ੇਰ ਦੀ ਪੁੱਤਰੀ ਆ ਗਈ, ਬਹੁਤ ਕੁਝ ਕਹਿੰਦੇ ਹੁੰਦੇ ਸੀਗੇ। ਹੈਂ, ਮੈਂ ਇਸ ਕਰਕੇ ਬੈਠਾ ਉਰੇ ਵੀ ਹੁਣ ਲਾਈਟ ਆ ਗਈ ਤਾਂ ਹੀ ਉਹ ਤਾੜੀਆਂ ਮਾਰਦਾ। ਤੇਰੀ ਮੈਨੂੰ ਮੰਮੀ ਕਹਿੰਦੀ ਕੀ ਹੋ ਗਿਆ ਹੈਂ?
ਕੰਮ ਕਰਨਾ ਨਹੀਂ ਕੋਈ, ਕੰਮ ਕਰਨਾ ਨਹੀਂ ਕੋਈ, ਤਾੜੀਆਂ ਮਾਰਨੀਆਂ ਨੇ।
ਜਿਹਨੂੰ ਇੰਨੀ ਸੋਹਣੀ ਔਰ ਇੰਨੀ ਸਮਝਦਾਰ ਸਿਆਣੀ ਲੜਕੀ ਮਿਲੀ ਹੋਵੇ, ਮੇਰੇ ਕਰਮਾਂ 'ਚ ਹੋਵੇ, ਕਰਮ ਆਪੋ ਆਪਣੇ ਨੇ, ਉਹਨੂੰ ਕੰਮ ਕਰਨ ਦੀ ਕੀ ਜ਼ਰੂਰਤ ਹੈ?
ਬੋਲੀ ਤੇ
ਨੂੰਹਾਂ ਨੇ, ਮੁੰਡੇ ਨੇ, ਮੈਂ ਹੁਣ ਇੱਕ ਬੰਦਾ ਚਾਰ ਪੰਜ ਬੰਦੇ ਪੁੱਤ ਕਮਾ ਕੇ ਖਾਂਦੇ ਕਰਦੇ ਨੇ, ਮੈਂ ਇਕੱਲਾ ਖਾ ਨਹੀਂ ਸਕਦਾ ਬੈਠ ਕੇ। ਹੈਂ, ਚਲੋ ਜੀ।
ਇਹਦਾ ਜਮਾਂ ਹੀ ਉਲਟ ਹੋ ਸਕਦਾ ਆ।
ਕਿਵੇਂ?
ਇੱਕ ਬੰਦਾ ਕਮਾ ਰਿਹਾ ਵਾ, ਦੂਜੇ ਖਾ ਰਹੇ ਨੇ।
ਨਹੀਂ ਪੁੱਤ, ਮੇਰੀਆਂ ਨੂੰਹਾਂ, ਮੇਰੇ ਮੁੰਡੇ, ਮੇਰੇ ਘਰ ਵਾਲੀ ਜੇ ਡੱਕਾ ਬਣਾ ਤੋੜ, ਮੈਂ ਕਦੇ ਵੀ ਉਹਨਾਂ ਨੂੰ ਕੁਝ ਨਹੀਂ ਕਹਿੰਦਾ। ਮੈਂ ਇਹੀ ਕਹੂੰਗਾ ਵੀ ਬਹੁਤ ਕੰਮ ਕਰ।
ਇਸ
ਸਿਰਫ ਔਨ ਕੈਮਰਾ।
ਨਹੀਂ, ਤੇਰੀ ਮੰਮੀ ਨੂੰ ਅੱਜ ਮੈਂ ਕਿੰਨੇ, ਮੈਂ ਕਿਹਾ ਵੀ ਤੂੰ ਜਿੰਨੇ
ਬਾਹਰ ਹਨਾ।
ਆ ਦੋ ਚਾਰ ਹਜ਼ੂਰ ਸਾਹਿਬ ਜਾਣ ਤੋਂ ਪਹਿਲਾਂ ਤੁਸੀਂ ਇੱਕ ਵੀਡੀਓ ਦੇਖੀ ਹੋਣੀ ਜਿਹਦੇ 'ਚ ਡੈਡੀ ਨੇ ਮਹੀਨੇ ਦੀ ਪੈਨਸ਼ਨ ਸਾਨੂੰ ਦੋਨਾਂ ਨੂੰ ਦਿੱਤੀ ਸੀਗੀ।
ਗੱਲ ਸੁਣ। ਹਾਂ ਹਾਂ
ਤੇ ਉਹ ਸਾਨੂੰ ਮਤਲਬ ਬਾਡੀਗਾਰਡ ਚਾਹੀਦਾ ਹੈ ਉਹਦੇ ਲਈ, ਸਿਕਿਉਰਿਟੀ ਗਾਰਡ ਜੇ ਕੋਈ ਹੋਵੇ ਇੰਟਰਸਟਿਡ ਤਾਂ ਇਸ ਪੋਸਟ ਲਈ ਅਪਲਾਈ ਕਰ ਸਕਦਾ ਆ।
ਹਾਂ। ਹੁਣ ਤੇਰੀ ਮੰਮੀ ਨੇ ਵਿਆਹ ਜਾਣਾ, ਮੈਂ ਕਿਹਾ ਵੀ ਤੂੰ ਜਿੰਨੇ ਮਰਜ਼ੀ ਪੈਸੇ ਲੈ ਲੈ। ਕਬ ਇਹ ਕਿਹੜਾ ਮੈਂ ਤੇਰੀ ਮਾਂ ਬਾਹਰ ਛੱਡਦੀ ਹੈ ਪੁੱਤ।
ਉਹੀ ਜਿਵੇਂ ਪੈਨਸ਼ਨ ਦਿੱਤੀ ਆ ਉਵੇਂ ਆ ਪੈਸੇ ਦੇ ਦੇਣੇ
ਮੈਂ
ਹੋਵੇ ਪੈਸੇ ਦੇ ਦੇ।
ਨੇ।
ਮੈਂ ਘਰ ਦੇ ਆਲੇ ਦੁਆਲੇ ਅੱਗੇ ਕਿਹੜਾ ਰੋਜ਼ ਮਾਰਦਾ ਵੀ ਤੇਰੀ ਮੰਮੀ ਦਾ ਕਿਤੇ ਕੋਈ ਬਾਹਰ ਨਾ ਸਿੱਟਿਆ ਹੋਵੇ।
ਅੱਧਿਆਂ ਦੇ ਘਰਾਂ 'ਚ ਲੜਾਈ ਪੈ ਜਾਂਦੀ ਹੋਣੀ ਹੈ ਕਿ ਫੌਜੀ ਸਾਹਿਬ ਕਿੰਨੇ ਪੈਸੇ ਦਿੰਦੇ ਨੇ,
ਹੂੰ, ਵੀ ਫੌਜੀ ਸਾਹਿਬ ਬਹੁਤ ਪੈਸੇ ਦਿੰਦੇ ਨੇ।
ਹੂੰ।
ਤੁਸੀਂ ਪੈਸੇ ਨਹੀਂ ਦਿੰਦੇ।
ਪੁੱਤ ਪਤਾ ਹੀ ਹੈ, ਘਰਦਿਆਂ ਨੂੰ ਪੁੱਛ ਲੈ, ਭੈਣ ਭਾਈਆਂ ਨੂੰ ਸਾਰਿਆਂ ਨੂੰ, ਜਿੰਨਾ ਮੈਂ ਕਰਦਾ ਉਹਨਾਂ ਕੋਈ ਉਹ
ਸਾਰੇ ਐਂ ਕਹਿੰਦੇ ਹੁੰਦੇ ਨੇ।
ਉਹ ਤਾਂ ਡੈਡੀ ਅਸੀਂ ਨੰਬਰ ਬਣਾਉਣੇ ਹੁੰਦੇ ਆ ਜੀ,
ਹੈਂ।
ਹੂੰ,
ਉਹ ਤਾਂ ਅਸੀਂ ਕਹਿ ਦਿੰਦੇ ਆ ਵੀ ਡੈਡੀ ਬਹੁਤ
ਨਹੀਂ,
ਸਾਰੇ ਐਂ ਕਹਿੰਦੇ
ਪੈਸੇ ਦਿੰਦੇ।
ਮੇਰੇ ਮੁ- ਲੜਕੇ ਬਹੁਤ ਵਧੀਆ ਨੇ, ਨੂੰਹਾਂ ਘਰ ਵਾਲੀ ਲੜਕੀ ਕਹਿੰਦੇ
ਹੁੰਦੇ ਨੇ। ਸਾਰਿਆਂ ਦੇ ਬੱਚੇ ਮੈਂ ਡੈਡੀ ਵਧੀਆ ਹੁੰਦੇ ਨੇ, ਸਾਰੇ ਮਾਂ ਪਿਓ ਨੂੰ ਬੱਚੇ ਪਿਆਰੇ ਹੁੰਦੇ ਨੇ।
ਨਹੀਂ, ਸਮਝਦਾਰ ਸਿਆਣੇ ਵੀ ਨੇ।
ਡੈਡੀ ਹਰ ਇੱਕ ਲਈ ਆਪਣੇ ਬੱਚਾ, ਉਹ ਕਹਿੰਦੇ ਹੁੰਦੇ ਆ ਵੀ ਮਾਂ ਲਈ ਭਾਵੇਂ ਉਹਦਾ ਬੱਚਾ ਕਾਲਾ ਵੀ ਹੋਵੇ ਉਹਨੂੰ ਉਹੀ ਪਿਆਰਾ ਲੱਗਦਾ ਵਾ।
ਹਾਂ, ਹਰ ਇੱਕ ਲਈ ਆਪਣਾ ਬੱਚਾ।
ਪੁੱਤ ਮੇਰਾ ਇੱਕ ਕਾਲਾ ਇੱਕ ਚਿੱਟਾ, ਰਵੀ ਕਾਲਾ ਮਨੀ ਚਿੱਟਾ, ਮੈਨੂੰ ਬਹੁਤ ਪਿਆਰ ਕਰਦਾ ਹੈ।
ਰਵੀ ਤਾਂ ਹੁਣ ਸਾਰਿਆਂ ਨਾਲੋਂ ਚਿੱਟਾ, ਰਵੀ ਸਾਰਿਆਂ ਨਾਲੋਂ ਚਿੱਟਾ ਹੋਇਆ ਹੋਇਆ
ਹਾਂ, ਰਵੀ ਜਦ ਮਨੀ ਨੂੰ ਅਲਵਰ ਤਾਲਬੜ ਲੈ ਕੇ, ਤਾਲਬੜ ਸੀਗੇ ਅਲਵਰ, ਉਹਨੂੰ ਪ੍ਰਾਈਜ਼ ਜਿੱਤਿਆ ਸੀਗਾ ਵੀ ਇੰਨਾ ਸੋਹਣਾ ਸੁਨੱਖਾ, ਤਾਂ ਮੈਂ ਕਹਿ ਦੇਣਾ ਵੀ ਉਹ ਜ਼ਿਆਦਾ ਸੋਹਣਾ ਸੁਨੱਖਾ।
ਅਲਵਰ।
ਚੱਲ ਰਵੀ ਮੇਰੇ ਵਰਗੀ ਕਾਲੀ ਭੁੰਡੀ ਆ, ਚੱਲ ਜੋ
ਪਹਿਲਾਂ ਸੀਗਾ ਰਵੀ, ਹੁਣ ਤਾਂ ਕੋਈ ਨਹੀਂ ਕਾਲਾ, ਛੋਟਾ ਹੁੰਦਾ ਸੀਗਾ।
ਚਲੋ ਠੀਕ ਆ।
ਤੂੰ ਮੇਰੀ ਨੋ, ਤੁਸੀਂ ਮੇਰੀ ਨੋਹ ਦੇ ਸਾਹਮਣੇ ਕਹੀ ਜਾਂਦੇ ਹੋ, ਦਿਲ ਤੋੜੀ ਜਾਂਦੇ ਹੋ।
ਹੀਰੋ ਵੀ ਕਾਲਾ ਗੱਡੀ ਗਲਤ ਕਰ ਲਾ।
ਇਹ ਗੱਲ ਤੁਸੀਂ ਵਿਆਹ ਤੋਂ ਪਹਿਲਾਂ ਕਿਉਂ ਨਹੀਂ ਦੱਸੀ?
ਹਾਂ, ਪਹਿਲਾਂ ਕਿਉਂ ਨਹੀਂ। ਤੇ ਲਓ ਜੀ, ਤੇਲ ਆਪਾਂ ਬਾਹਰ ਰੱਖ ਗਏ ਸੀਗੇ। ਇਹਦੀ ਪੂਰੀ ਸਾਡੇ ਬਾਹਰਲੇ ਗੇਟ ਤੱਕ, ਰੋਡ ਤੋਂ ਜਦੋਂ ਅੰਦਰ ਵੜਦੇ ਆ ਉੱਥੇ ਤੱਕ ਖੁਸ਼ਬੂ ਫੈਲੀ ਪਈ ਆ। ਮਨਰਾਜ ਭੱਜਿਆ ਭੱਜਿਆ ਵੀ ਮੰਮੀ ਜੀ ਕੀ ਪਕਾਉਣ ਲੱਗੇ ਹੋਏ ਨੇ, ਕਿਉਂਕਿ ਲਸਣ ਦੀ ਖੁਸ਼ਬੂ ਬਹੁਤ ਜ਼ਿਆਦਾ। ਹੁਣ ਇਹ ਐਨ ਸੜ ਗਿਆ ਬਿਲਕੁਲ, ਸਾਰੀਆਂ ਚੀਜ਼ਾਂ ਬਿਲਕੁਲ ਸੜ ਗਈਆਂ ਤੇ ਸਾਰਾ ਇਹਨਾਂ ਦਾ ਜਿੰਨਾ ਵੀ ਜੂਸ ਵਗੈਰਾ ਸੀਗਾ ਇਹਨਾਂ ਦਾ ਵਿੱਚ ਇਹਦੇ ਮਿਕਸ ਹੋ ਗਿਆ। ਤੇ ਹੁਣ ਆਪਾਂ ਇਹਨੂੰ ਜਦੋਂ ਠੰਡਾ ਹੋਊਗਾ ਤੇ ਉਦੋਂ ਪੁਣ ਕੇ ਕਿਸੇ ਵੀ ਸ਼ੀਸ਼ੀ ਦੇ ਵਿੱਚ ਪਾ ਲਾਂਗੇ। ਤੇ ਆਪਾਂ ਨੇ ਜੀ ਜਿਹੜਾ ਤੇਲ ਬਣਾਇਆ ਸੀ ਉਹ ਪੁਣ ਕੇ ਆਪਾਂ ਨੇ ਬੋਤਲ ਦੇ ਵਿੱਚ ਪਾ ਲਿਆ ਸੀ। ਇਹ ਬਾਕੀ ਤੁਸੀਂ ਆਪਣੇ ਅੰਕਲ ਨੂੰ ਪੁੱਛ ਸਕਦੇ ਹੋ ਵੀ ਤੁਹਾਨੂੰ ਕਿੰਨਾ ਕੁ ਫਰਕ ਆ ਜਿੱਦਣ ਦੇ ਤੁਸੀਂ ਮਲਣ ਲੱਗੇ ਹੋ।
ਜਿੱਦਣ ਦਾ ਮੈਂ ਮਲਦਾ ਉਦਣ ਦਾ ਘੱਟ ਆ ਹੁੰਦਾ, ਜਿੱਦਣ ਦਰਸ਼ਨ ਮਲ ਦਿੰਦੀ ਆ ਉਦਣ ਜ਼ਿਆਦਾ ਹੁੰਦਾ।
ਹੂੰ
ਇਹ ਫਿਰ ਐਂ ਮਲਦੇ ਆ ਤਰੀਕੇ ਨਾਲ।
ਨਹੀਂ ਵੈਸੇ ਵੀ
ਬਹੁਤ ਫਰਕ ਆ, ਚੀਜ਼ ਹਟ ਗਈ ਜਮੇ।
ਦਰਦ ਤਾਂ ਨਹੀਂ ਹੁੰਦਾ
ਨਾ ਚੀਜ਼ ਨਹੀਂ ਹੁਣ ਆਈ ਆ ਵੀ ਅੱਜ ਦੋ ਦਿਨ ਮਲ ਕੇ ਬੰਦਾ ਕਹੇ ਚੀਜ਼ ਹਟ ਜੂ, ਐ ਨਹੀਂ ਹੁੰਦੀ। ਹਫਤਾ ਤਾਂ
ਤੁਸੀਂ ਘੱਟੋ ਘੱਟ ਦਸ ਪੰਦਰਾਂ ਦਿਨ ਇਹਦੀ ਮਸਾਜ ਕਰਨੀ ਆ ਗੋਡਿਆਂ ਦੇ ਉੱਤੇ, ਤੇ ਤਾਂ ਫਿਰ ਥੋੜਾ ਫਰਕ ਪੈਂਦਾ।
ਹੂੰ ਹੂੰ ਹੂੰ
ਥੋੜਾ ਮਸਾਜ ਕਰਨ ਦਾ ਵੀ ਤਰੀਕਾ ਹੁੰਦਾ। ਕਈ ਵਾਰੀ ਬੰਦਾ ਲਾ ਕੇ ਇਕੱਲੀ ਚੱਪਣੀ ਨੂੰ ਹੀ ਮਲ ਦਿੰਦਾ, ਚੱਪਣੀ ਤੇ ਮਲਣ ਦਾ ਕੋਈ ਫਾਇਦਾ ਨਹੀਂ, ਉਹ ਹੱਡ ਆ।
ਹੂੰ
ਤੇ ਜਿਹੜੀਆਂ ਥੱਲਿਓਂ ਨਸਾਂ ਹੁੰਦੀਆਂ ਨੇ ਉਹ ਜ਼ਿਆਦਾ ਬਲੌਕ ਹੁੰਦੀਆਂ ਨੇ, ਫਿਰ ਗੋਡਾ ਉੱਪਰ ਨੂੰ ਉੱਠਣ ਲੱਗ ਜਾਂਦਾ ਤੇ ਉਹਦੇ ਕਰਕੇ ਫਿਰ ਗੋਡੇ ਵਿੱਚ ਪੇਨ ਜ਼ਿਆਦਾ ਹੁੰਦੀ ਹੈ। ਅਸੀਂ ਜਾਣੇ ਸਰਦਾਰ ਸਾਹਿਬ ਦਾ ਗੋਡਾ ਐਂ ਦੱਬਦੀ ਚੀਕਾਂ ਮਾਰਨ ਲੱਗ ਜਾਂਦੇ ਨੇ, ਦੂਜੇ ਨੂੰ ਫੜ ਕੇ ਕਹਿ ਦੇਣਗੇ ਲੈ ਤੇਰੀ ਲੱਤ ਖਿੱਚਾਂ, ਮੈਂ ਤੇਰਾ ਐਂ ਕਰਾਂ।
ਲੈ ਡੁੱਲ ਨਾ ਜਾਵੇ ਮੈਨੂੰ ਪਤਾ।
ਤੇ ਬਸ ਏਦਾਂ ਏਦਾਂ ਲਾ ਕੇ ਸਾਈਡਾਂ ਤੇ ਤੇਲ,
ਇਹ ਮੈਂ ਛੋਟੀ ਸ਼ੀਸ਼ੀ ਚੱਕ ਲਿਆਉਣੀ ਮੇਰੇ ਵਾਲੀ।
ਤੇ ਜਿੱਦਾਂ ਥੱਲੇ ਖੋਚਾ, ਇਹ ਨਹੀਂ ਵੀ ਥੱਲੇ ਉੱਪਰ ਹੀ ਮਲਣਾ, ਆਹ ਲਾ ਕੇ ਤੇ ਜਿਹੜੀਆਂ ਆਹ ਨਸਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਐਂ ਮਲਣਾ ਬਾਹਰਲੇ ਪਾਸੇ ਨੂੰ, ਕਿਉਂਕਿ ਗੱਠਾਂ ਬਣ ਜਾਂਦੀਆਂ ਨੇ ਥੱਲੇ। ਘੱਟੋ ਘੱਟ ਇੱਕ ਗੋਡੇ ਨੂੰ ਤੁਸੀਂ ਪੰਜ ਮਿੰਟ ਮਲੋ। ਇੱਥੋਂ ਸਾਰਾ ਸਾਈਡ ਤੋਂ ਮਲਣਾ। ਮੈਂ ਤਾਂ ਤੁਹਾਨੂੰ ਥੋੜ੍ਹੀ ਜਿਹੀ ਡਾਇਰੈਕਸ਼ਨ ਹੀ ਦੱਸਣੀ ਆ ਬਸ। ਤੇ ਜਿੱਦਾਂ ਆਹ ਇੱਥੋਂ ਕੁਛ ਨਹੀਂ ਕਰਨਾ ਹੈਗਾ, ਤੇ ਆਹ ਚੀਜ਼ਾਂ ਦੀ ਮਸਾਜ ਕਰਨੀ ਆ।
ਬਾਕੀ ਕੰਮ ਡੈਡੀ ਜੀ ਦਾ ਹੈ।
ਚੱਪਣੀ ਦੇ ਆਲੇ ਦੁਆਲੇ
ਹਾਂ, ਆਲੇ ਦੁਆਲੇ ਇੱਥੋਂ ਕਰਕੇ ਤੇ ਫਿਰ ਜਿਹੜੀਆਂ ਆਹ ਸਾਈਡਾਂ ਨੇ ਤੇ ਇਧਰੋਂ ਮਸਾਜ ਕਰਨੀ ਆ।
ਅੰਗੂਠੇ ਨਾਲ
ਹਾਂਜੀ, ਐ ਨਹੀਂ ਹੁਣ ਆਪਾਂ ਕਈ ਤੇਲ ਲਾਉਂਦੇ ਆ, ਸਾਰਿਆਂ ਨੂੰ ਆਦਤ ਆ ਵੈਸੇ, ਆਪਾਂ ਐ ਮਲੀ ਜਾਂਦੇ ਆ ਉੱਤੋਂ। ਚੱਪਣੀ ਨੂੰ ਮਲਣ ਦਾ ਕੋਈ ਫਾਇਦਾ ਨਹੀਂ, ਤੇ ਜ਼ਿਆਦਾਤਰ ਬਸ ਇੱਥੋਂ ਸਾਈਡਾਂ ਤੋਂ ਮਸਾਜ ਕਰੋ ਤੇ ਆਹ ਕਰੋ। ਜਿਹਨੂੰ ਜ਼ਿਆਦਾ ਹੀ ਪੇਨ ਹੁੰਦੀ ਆ, ਜਿਵੇਂ ਆਪਣੇ ਰਿੰਡ ਦੇ ਪੱਤੇ ਹੁੰਦੇ ਨੇ, ਉਹ ਰਿੰਡਾਂ ਨਹੀਂ ਖੜੀਆਂ ਹੁੰਦੀਆਂ ਬਾਹਰ, ਬਹੁਤ ਖੜੀਆਂ ਹੁੰਦੀਆਂ ਨੇ, ਉਹ ਪੱਤੇ ਦੇ ਉੱਤੇ ਥੋੜਾ ਜਿਹਾ ਲਾ ਕੇ ਰਾਤ ਨੂੰ ਤੁਸੀਂ ਗੋਡੇ ਤੇ ਚਾਰ ਪੰਜ ਦਿਨ ਲਗਾਤਾਰ ਬੰਨ੍ਹ ਲਓ, ਉਹਦੇ ਨਾਲ ਵੀ ਬਹੁਤ ਜ਼ਿਆਦਾ ਦਰਦ ਆ ਜਿਹੜਾ ਉਹ ਚੁਗਿਆ ਜਾਂਦਾ।
ਉਹਦਾ ਦੋ ਟਾਈਮ ਲਓ। ਅੱਕ ਦਾ ਪੱਤਾ ਵੀ ਹੈ ਜਿਹੜਾ ਮੈਂ ਲੇਟੀ ਕਾਹਦੀ ਬਣਾਈ ਸੀਗੀ ਉਹ
ਹਾਂ, ਉਹ ਵੀ ਗਰਮ ਹੁੰਦਾ, ਉਹ ਹਲਦੀ ਹੁਲਦੀ ਦੀ ਸਾਰਾ ਕੁਝ ਪਾ ਕੇ, ਉਹ ਵੀ ਗਰਮ ਚੀਜ਼ਾਂ ਹੁੰਦੀਆਂ ਨੇ ਬਸ। ਉਹਦੇ ਨਾਲੋਂ ਆਹ ਜ਼ਿਆਦਾ ਠੀਕ ਆ, ਉਹ ਬਹੁਤ ਔਖਾ ਕੰਮ ਆ।
ਹਲਦੀ ਦੀ। ਹਾਂ,
ਆਹ ਸਭ ਤੋਂ ਵਧੀਆ ਬਸ।
ਇਹ ਵੀ ਜੇ ਇੱਕ ਮਲਣ ਵਾਲਾ ਬੰਦਾ ਹੋਊਗਾ ਉਹਦੇ ਵਾਸਤੇ ਫਾਇਦਾ।
ਨਹੀਂ ਤਾਂ ਆਪ ਹੀ ਮੈਂ ਆਪ ਹੀ ਮਲਦੀ ਆ।
ਹਾਂ,
ਮੇਰਾ ਗੋਡਾ ਜਮਾ ਹੀ ਹਟ ਗਿਆ, ਨਾਲੇ ਮੈਂ ਮਲਿਆ ਤਿੰਨ ਚਾਰ ਵਾਰੀ ਹੋਈ ਆ। ਮੈਂ ਝੂਠ ਬੋਲਾਂ, ਬਹੁਤ ਜ਼ਿਆਦਾ ਦੁਖਦਾ ਸੀ।
ਮੇਰਾ ਦੇਖ ਕੇ ਹਟ ਗਿਆ।
ਸਮੈਲ ਵੜ ਗਈ ਹੈ।
ਹਾਂ,
ਹਾਂਜੀ।
ਬਸ ਏਦਾਂ ਹੀ ਤੁਸੀਂ ਦੋਨੇ ਗੋਡਿਆਂ ਨੂੰ ਇੱਥੋਂ ਨੀਚੇ ਤੋਂ ਚੰਗੀ ਤਰ੍ਹਾਂ ਮਸਾਜ ਕਰਨੀ ਆ।
ਮੈਂ ਤਾਂ ਰਾਤ ਨੂੰ ਵੀ ਲਾ ਕੇ ਕੋਕ ਚੜਾ ਲੈਣਾ। ਮੇਰੇ ਨਾਲ ਮੇਰੇ ਨਾਲ ਮਨੀ ਮਨੀ ਪੈ ਗਿਆ, ਕਹਿੰਦਾ ਡੈਡੀ, ਮੈਂ ਕਿਹਾ, ਕਹਿੰਦਾ ਥੋੜੇ ਤਾਂ ਤੇਲ ਦੀ ਸਮੈਲ ਬਹੁਤ ਆਉਂਦੀ।
ਹੂੰ ਆਹ ਜਿਵੇਂ ਹੁਣ ਗੋਡਾ ਐ ਥੱਲੇ ਨਹੀਂ ਲੱਗਦਾ ਹੈਗਾ।
ਮੈਂ ਮੈਂ ਉਹੀ ਕਹਿਣ ਲੱਗੀ ਸੀਗੀ ਕਿ ਜੇ ਕਿਸੇ ਨੂੰ ਮਤਲਬ ਤੇਲ ਜਾਂ ਇਹੋ ਜਿਹੀਆਂ ਸਮੈਲਾਂ ਤੋਂ ਅਲਰਜੀ ਆ, ਉਹ ਆਪਣਾ ਪਹਿਲਾਂ ਜਾਂ ਮੂੰਹ ਬੰਨ ਲਿਓ ਜਾਂ ਪਹਿਲਾਂ ਹੀ ਉਲਟੀ ਕਰ ਲਿਓ।
ਬਹੁਤ ਕਮਰੇ ਚ ਆਈਆਂ ਦੀਆਂ ਪੈ ਹੀ ਨਹੀਂ ਸਕਦਾ ਉੱਥੇ ਬੰਦਾ। ਹਾਂ,
ਨਹੀਂ ਚੜਦਾ ਤਾਂ ਨਹੀਂ ਉਹ।
ਨਹੀਂ ਇੰਨਾ ਤਾਂ ਨਹੀਂ ਚੜਦਾ, ਲਸਣ ਦੀ ਹੋਈ ਆ।
ਨਹੀਂ, ਮਤਲਬ ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਮੈਂ ਤਾਂ ਪੂਰੀ ਸਮੈਲ, ਮੈਂ ਤਾਂ ਤੇਲ ਵੀ ਸੁੰਘ ਲੈਂਦੀ ਹੈਗੀ, ਮੈਂ ਤਾਂ ਫਰਨਾਇਲ ਨਾਲ ਵੀ ਕੁਛ ਨਹੀਂ
ਹਾਂ, ਬੱਚੇ ਵੀ ਹੁਣ
ਨਾ ਬਸ
ਹੁੰਦਾ। ਕਈਆਂ ਨੂੰ ਪ੍ਰੋਬਲਮ ਹੁੰਦੀ ਹੈਗੀ।
ਲੈ ਦੇ, ਮੈਂ ਦੂਰ ਮਾਰਨਾ।
ਤੇ ਬਸ ਜੀ ਏਦਾਂ ਤੁਸੀਂ ਮਸਾਜ ਕਰ ਲੈਣੀ ਆ। ਤੇ ਫਿਰ
ਇਹ ਇਹ ਮੈਂ ਇਹ ਮੈਡਮਾਂ ਬਸ ਇੰਨੀ ਦੇਰ ਮਲਦੀਆਂ ਨੇ, ਬਾਕੀ ਤਾਂ
ਨਹੀਂ ਹੋਰ ਬਹੁਤ ਸਾਰੇ ਘਰ ਦੇ ਕੰਮ ਵੀ ਕਰਨੇ ਹੁੰਦੇ ਨੇ।
ਬਾਕੀ ਤਾਂ ਆਪੇ ਮਲਨੇ ਪੈਂਦੇ ਨੇ ਪੁੱਤ।
ਹਾਂ, ਆਪਦੇ ਮੈਨੂੰ ਮੋਢੇ ਵੀ ਮਲਣੇ ਪੈਂਦੇ ਨੇ, ਮੈਨੂੰ ਬੈਕ ਵੀ ਮਲਣੀ ਪੈਂਦੀ ਆ, ਗੋਡੇ ਵੀ ਮਲਣੇ ਪੈਂਦੇ ਨੇ, ਕਿਉਂਕਿ ਇਹਦਾ ਇਹ ਫਾਇਦਾ ਤੁਸੀਂ ਦਵਾਈ ਤੋਂ ਬਚੇ ਰਹਿੰਦੇ ਹੋ।
ਹਾਂ, ਆ ਦੇ। ਹਾਂ ਹਾਂ
ਜਦੋਂ ਦੇਖੋ ਪੇਨ ਕਿਲਰ ਲੈਂਦੇ ਆ, ਉਹਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ।
ਹੂੰ ਹੂੰ
ਇਹ ਤੇਲ ਤੁਸੀਂ ਬਣਾ ਕੇ ਜ਼ਰੂਰ ਮਲ ਕੇ ਦੇਖਿਓ, ਜਦੋਂ ਤੁਹਾਨੂੰ ਥੋੜਾ ਬਹੁਤਾ ਆਰਾਮ ਆਇਆ ਸਾਡੀ ਕਿਸੇ ਵੀ ਵੀਡੀਓ ਥੱਲੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਫਰਕ ਪਿਆ।
ਹੁਣ ਐ ਨਾ ਕਹਿ ਦਿਓ ਵੀ ਤੁਸੀਂ ਸੋਥੇ ਵਾਲੇ ਡਾਕਟਰ ਕੋਲੇ ਕਾਹਤੋਂ ਜਾਂਦੇ ਆ।
ਸੋਥੇ ਵਾਲੇ ਡਾਕਟਰ ਕੋਲ ਤਾਂ ਜਿਹੜੀ ਸੱਟ ਨਹੀਂ ਵੱਜੀ ਹੋਈ ਸਨੋ ਤੋਂ ਫਿਸਲ ਕੇ, ਉਹ ਹਾਂ ਉਹ ਅਲੱਗ ਹੀ ਹੈ।
ਉਹ ਡਿਫਰੈਂਟ ਪ੍ਰੋਬਲਮ ਆ।
ਜਦੋਂ ਮੈਂ ਪੌੜੀਆਂ ਚੜ੍ਹਦੀ ਹਾਂ ਜ਼ਿਆਦਾ ਤੇ ਫਿਰ ਉਹ ਮਸਲ ਘੁੰਮ ਜਾਂਦਾ, ਉਹ ਕਹਿੰਦਾ ਵੀ ਪੌੜੀ ਘੱਟ ਤੋਂ ਘੱਟ ਚੜ੍ਹਿਆ ਕਰੋ।
ਅੱਛਾ ਅੱਛਾ, ਸੁਣੋ,
ਪਰ ਹੁਣ ਹਜੂਰ ਸਾਹਿਬ ਗਏ ਸੀ, ਬਹੁਤ ਪੌੜੀਆਂ ਚੜ੍ਹੇ ਉਤਰੇ, ਉੱਥੇ ਵਾਹਿਗੁਰੂ ਦੀ ਕਿਰਪਾ ਵਰਸਦੀ ਹੈ, ਉੱਥੇ ਕੁਝ ਨਹੀਂ ਹੋਇਆ ਹੈਗਾ।
ਸਨੋ ਮੈਨੇ ਬਰਫ਼ ਬਰਫ਼ ਦੱਸ ਕੇ ਕਿ ਮੇਰੇ ਵਰਗੇ ਪੜ੍ਹੇ ਲਿਖੇ ਵੱਧ ਹੁੰਦੇ ਨੇ, ਪਤਾ ਨਹੀਂ ਲੱਗਦਾ ਵੀ ਕੈਨੇਡਾ ਦੀ ਬਰਫ਼ ਤੇ ਗਿਰ ਗਈ।
ਹਾਂ, ਉੱਥੇ ਡਿੱਗੀ ਸੀ, ਉਹ ਪ੍ਰੋਬਲਮ ਅਲੱਗ ਆ, ਗੋਡਿਆਂ ਵਗੈਰਾ ਦੀ ਅਲੱਗ ਆ। ਤੇ ਲਓ ਜੀ, ਇੱਥੇ ਹੀ ਆਪਾਂ ਆਪਣੀ ਵੀਡੀਓ the and ਕਰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।